Bhraava Di Hatti ਵੱਲੋਂ ਆਪ ਸਭ ਦਾ ਸਵਾਗਤ ਹੈ ਜੀ। ਸਾਡੀ ਵੀਡੀਓ ਐਂਡ ਤੱਕ ਦੇਖੋ। ਨਵੇਂ ਨਵੇਂ ਡਿਜ਼ਾਈਨਾਂ ਦੇ ਵਿੱਚ ਕਾਟਨ ਦਾ ਸੂਟ ਚਿਕਨ ਦੇ ਪਲਾਜੋ ਦੇ ਨਾਲ ਦਿਖਾ ਰਹੇ ਹਾਂ ਜੀ। ਪਹਿਲੇ ਬਹੁਤ ਰੰਗ ਆਏ ਸੀ, ਸਾਰੇ ਨਵੇਂ ਰੰਗ ਆ ਚੁੱਕੇ ਹੈ ਜੀ। ਆਹ ਸ਼ਰਟ ਦਾ ਕੱਪੜਾ ਹੈ ਜੀ, ਨਾਲ ਆ ਪਲਾਜੋ ਦਾ ਕੱਪੜਾ। ਸਾਰੇ ਚਿਕਨ ਦੇ ਪਲਾਜੋ ਨਾਲ ਜੀ ਮੈਚਿੰਗ ਸੂਟ ਕੈਮਰਿਕ ਦੇ, ਸੂਤੀ ਚਿਕਨ। ਸੂਤੀ ਚਿਕਨ ਦੇ ਨਾਲ Bhraava Di Hatti ਤੇ ਭਾਰੀ ਸੇਲ ਮੇਲਾ ਲਾਤਾ ਜੀ ਇਹਦਾ। ਚਿਕਨ ਦੇ ਪਲਾਜੋ ਦੇ ਨਾਲ ਕੈਮਰਿਕ ਦਾ ਕਮੀਜ਼, ਨਾਲ ਚਿਕਨ ਪਲਾਜੋ, ਰੇਟ ਸਿਰਫ 350 ਰੁਪਏ ਕਰਤਾ ਜੀ। ਬਾਜ਼ਾਰ 'ਚ ਮਿਲੇ 500 ਦਾ, ਬਾਜ਼ਾਰ 'ਚ ਮਿਲੇ 400 ਦਾ। ਆਪਣਾ ਰੇਟ, Bhraava Di Hatti ਦਾ ਰੇਟ ਸਿਰਫ 350 ਰੁਪਏ ਦੇ ਵਿੱਚ ਜੀ। ਰੰਗ ਦੇਖੋ ਜੀ ਸਾਰੇ, ਇੱਕ ਤੋਂ ਇੱਕ ਵਧੀਆ ਰੰਗ, ਕੁੜੀਆਂ ਵਾਲੀ ਵੈਰਾਈਟੀ ਜੀ। ਚਿਕਨ ਦੇ ਪਲਾਜੋ ਦੇ ਨਾਲ ਫੈਂਸੀ ਸੂਟ ਸਿਰਫ 350 ਰੁਪਏ 'ਚ ਕਰਤਾ ਜੀ। ਚਿਕਨ ਦੇ ਪਲਾਜੋ ਦੇ ਨਾਲ ਫੈਂਸੀ ਸੂਟ, ਰੇਟ ਸਿਰਫ 350 ਰੁਪਇਆ। ਗਰਮੀ ਵਾਲੀ ਕੁਆਲਿਟੀ, ਕਾਟਨ ਦਾ ਕੱਪੜਾ ਜੀ ਬਿਲਕੁਲ। ਆ ਬਾਰਡਰ ਵਾਲਾ ਡਿਜ਼ਾਈਨ ਵੀ ਆ ਗਿਆ ਜੀ ਇਹਦੇ ਵਿੱਚ ਚਿਕਨ ਪਲਾਜੋ 'ਚ। ਕੱਟ ਵਰਕ ਚਿਕਨ, ਰੇਟ ਸਿਰਫ 350 ਰੁਪਏ ਕਰਤਾ ਜੀ Bhraava Di Hatti ਤੇ। ਆਹ ਦੇਖੋ, ਕਰੀਮ ਰੰਗ ਨਾਲ ਵੀ ਆਈ ਸੀ, ਉਹ ਵਾਈਟ ਨਾਲ ਸੀ, ਕਰੀਮ ਨਾਲ ਵੀ ਵਿੱਚ ਆਇਆ ਜੀ ਕੁਛ ਰੰਗ। ਦੇਖੋ, ਆਹ ਵਾਈਟ ਦੇ ਨਾਲ ਆਈ, ਵਾਈਟ ਪਲਾਜੋ, ਚਿਕਨ ਪਲਾਜੋ ਜੀ। 2 ਮੀਟਰ ਕੱਪੜਾ ਹੁੰਦਾ ਜੀ ਇੱਕ ਚਿਕਨ ਦਾ। ਸਿੱਧੀ ਸਲਵਾਰ ਵੀ ਬਣ ਜਾਂਦੀ, ਨਹੀਂ ਪਲਾਜੋ ਤਾਂ ਬਣ ਹੀ ਜਾਂਦਾ ਜੀ। ਚਿਕਨ ਪਲਾਜੋ ਦੇ ਨਾਲ Bhraava Di Hatti ਤੇ ਭਾਰੀ ਸੇਲ ਮੇਲੇ ਦੇ ਵਿੱਚ ਕਾਟਨ ਦਾ ਸੂਟ ਰੇਟ ਸਿਰਫ 350 ਰੁਪਏ ਕਰਤਾ ਜੀ, 350 ਰੁਪਏ ਦੇ ਵਿੱਚ ਜੀ। ਚਿਕਨ ਪਲਾਜੋ ਦੇ ਨਾਲ 350 ਰੁਪਏ ਦਾ। Bhraava Di Hatti ਤੇ ਲੱਗ ਚੁੱਕਿਆ ਭਾਰੀ ਸੇਲ ਮੇਲਾ। Bhraava Di Hatti, bus stand road, Maur Mandi ਹੈ ਜੀ ਇਹ। ਸਾਡੀ ਵੀਡੀਓ ਨੂੰ ਐਂਡ ਤੱਕ ਦੇਖੋ, ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਗਰੁੱਪ ਨੂੰ, ਸਾਡੇ ਚੈਨਲ ਨੂੰ ਲਾਈਕ ਕਰੋ। Bhraava Di Hatti, bus stand road, Maur Mandi ਜੀ। ਚਿਕਨ ਪਲਾਜੋ ਦੇ ਨਾਲ ਮੈਚਿੰਗ ਸੂਟ, ਰੇਟ ਸਿਰਫ 350 ਰੁਪਏ ਦੇ ਵਿੱਚ, 350 ਰੁਪਏ 'ਚ ਕਰਤਾ ਜੀ। Bhraava Di Hatti ਤੇ ਲੱਗ ਚੁੱਕਿਆ ਭਾਰੀ ਸੇਲ ਮੇਲਾ। Bhraava Di Hatti, bus stand road, Maur Mandi.